ਯਾਰ, ਘੜਿਆਂ ਵਾਲਾ ਕਨਸੈਪਟ ਤੁਹਾਡਾ ਠੀਕ ਸੀ, ਮੈਂ ਮੰਨ ਗਿਆ ਵੀ ਚੱਲ ਵੇਸਟ ਪਏ ਆ, ਤੁਸੀਂ ਵਰਤੋਂ ਚ ਲੈ ਲਏ। ਹੁਣ ਆਹ ਤੁਸੀਂ ਲੱਕੜ ਵਾਲਿਆਂ ਨੂੰ ਕਿਉਂ ਅਹ, ਬਲੀ ਚਾੜਿਆ?
ਪਹਿਲਾਂ ਤੌੜਿਆਂ ਵਾਲਾ ਤੇਰੇ ਸਮਝ ਆ ਗਿਆ?
ਤੌੜਿਆਂ ਵਾਲਾ ਸਮਝ ਮੈਂ ਆ ਗਿਆ ਸੀ ਵੀ ਚੱਲ ਵੇਸਟ ਪਏ ਆ, ਤੁਸੀਂ ਟੰਗ ਤੇ ਵੀ ਆਹ ਆਹ ਕੀ ਲੋੜ ਹੈ ਵੀ ਲੱਕੜ ਕਿਉਂ ਖਰਾਬ ਕਰਦੇ ਹੋ?
ਆ ਗਿਆ ਸੀ ਵੀ ਆ ਗਿਆ ਨਾ। ਹੁਣ ਸੁਣ ਮੇਰੀ ਗੱਲ, ਜਿਹੜੇ ਤੌੜੇ ਆ ਗਏ ਹਨਾ, ਇਹ ਤੌੜੇ ਲੱਗਦੇ ਨੇ ਉੱਥੇ ਉੱਥੇ ਲਾਈਦੇ ਆ ਜਿੱਥੇ ਸਾਊ ਲੋਕ ਰਹਿੰਦੇ ਨੇ।
ਹੂੰ। ਅੱਛਾ।
ਤੇ ਆਹ ਜਿਹੜੇ ਹੈਗੇ ਹੈਗੇ ਲੱਕੜ ਵਾਲੇ, ਇਹ ਲਾਈਦੇ ਨੇ ਉੱਥੇ ਜਿੱਥੇ ਤੁਹਾਡੇ ਵਰਗੇ ਵਿਦਵਾਨ ਰਹਿੰਦੇ ਨੇਗੇ।
ਹਾਂ। ਅੱਛਾ।
ਤੌੜਿਆਂ ਨੂੰ ਡਲੇ ਮਾਰ ਮਾਰ ਕੇ ਭੰਨ ਦਿੰਦੇ ਆ ਜਾਂ ਸ਼ਰਾਰਤੀ ਕਿਸੇ ਹੋਰਾਂ ਤੋਂ ਬਣਾ ਦਿੰਦੇ ਆ ਵੀ ਇਹਦੇ ਮਾਰੋ ਇਹ ਡਲਾ, ਠੀਕ ਹੈ, ਭੰਨੇ ਵੀ ਦਿੰਦੇ ਆ, ਪਰ ਇਹ ਬਚ ਜਾਂਦੇ ਆ, ਇਹ ਛੇਤੀ ਛੇਤੀ ਟੁੱਟਦੇ ਨਹੀਂਗੇ।
ਅੱਛਾ। ਅੱਛਾ। ਹਾਂ।
ਤੇ ਦੂਜੀ ਗੱਲ ਜਿਹੜੀ ਦਰਖਤਾਂ ਦੀ ਕਹੀ ਆ ਵੀ ਦਰਖਤਾਂ ਦੀ ਬਲੀ ਦੇਤੀ ਆਹ ਲੱਕੜ ਦੇ ਆਲ੍ਹਣਿਆਂ ਪਿੱਛੇ, ਹੈਨਾ।
ਅੱਛਾ। ਹਾਂ। ਹਾਂ। ਹਾਂ।
ਹੁਣ ਸੁਣ ਗੱਲ, ਆਹ ਦੇਖ ਕਿੰਨੇ ਦਰਖਤ ਖੜੇ ਨੇਗੇ।
ਹਾਂ।
ਆਹ ਸੁਹਾਂਜਣਾ ਖੜਾ, ਪਿਲਖਣ ਖੜੀ ਆ, ਕਚਨਾਰ, ਆਪਣਾ ਅਰਜਨ, ਟਾਹਲੀ, ਸਤਪਤੀਆ, ਠੀਕ ਹੈ।
ਹਾਂ।
ਇਹ ਸਾਰੇ ਦਰਖਤ ਆਪਣੇ ਵਿਰਾਸਤੀ ਨੇ।
ਹਾਂ।
ਇੱਧਰ ਮਾਰਨੇਗਾ,
ਹਾਂ। ਹਾਂ।
ਇਹ ਡੇਕ ਹੈ, ਠੀਕ ਹੈ।
ਹਾਂ।
ਆਹ ਜਿਹੜੇ ਪਹਿਲਾਂ ਮੈਂ ਨਾਂ ਲੈਤਾ ਬੂਟਿਆਂ ਦਾ, ਆਹ ਨਿਡਰ ਰਹੂੜਾ ਆ ਗਿਆ ਦੇਖ, ਹੈਂ।
ਹਾਂ। ਹਾਂ। ਹਾਂ ਹਾਂ ਹਾਂ।
ਇਹ ਸਾਰੇ ਆਪਣੇ ਵਿਰਾਸਤੀ ਨੇ, ਇਹ ਆਪਾਂ ਨੂੰ ਛਾਂ ਦਿੰਦੇ ਨੇ, ਕੋਈ ਆਪਾਂ ਨੂੰ ਆਕਸੀਜਨ ਦਿੰਦਾ, ਕੋਈ ਕੁਛ ਕੋਈ ਕੁਛ, ਠੀਕ ਹੈ।
ਹਾਂ। ਹਾਂ।
ਇਹਨਾਂ ਨੂੰ ਆਪਾਂ ਬਿਜ਼ਨਸ ਪਰਪਸ ਵਾਸਤੇ ਨਹੀਂ ਲਾਉਂਦੇ।
ਹਾਂ।
ਜਿਹੜੀ ਡੇਕ ਹੈ, ਪਪੂਲਰ ਆ ਗਿਆ, ਇਹ ਬਿਜ਼ਨਸ ਪਰਪਸ ਲਈ ਵਰਤੀ ਜਾਂਦੀ ਆ।
ਹਾਂ। ਹਾਂ। ਹਾਂ।
ਕਿਸਾਨ ਭਰਾ ਇਹਨਾਂ ਨੂੰ, ਬਹੁਤੇ ਕਿਸਾਨ ਭਰਾ ਇਹਨਾਂ ਨੂੰ ਆਪਣੇ ਜਾਣੀ ਦੀ ਵੀ ਜਿੱਥੇ ਉਹਨਾਂ ਦੀ ਜ਼ਮੀਨ ਦੇ ਵਿੱਚ ਫਸਲ ਨਹੀਂ ਹੁੰਦੀ, ਠੀਕ ਹੈ, ਤੁਸੀਂ ਹੁਸ਼ਿਆਰਪੁਰ ਸਾਈਡ ਵਗ ਜਾਓ, ਉੱਥੇ ਤੁਹਾਨੂੰ ਪਪੂਲਰਾ ਹੀ ਮਿਲੂਗਾ ਲੱਗਿਆ ਹੋਇਆ, ਸਫੈਦਾ ਮਿਲੂ, ਡੇਕ ਮਿਲੂਗੀ।
ਹਾਂ। ਹਾਂ। ਹੂੰ।
ਇਹ ਉਹਨਾਂ ਉਹ ਲਾਉਂਦੇ ਆ, ਬਿਜ਼- ਖੇਤੀ ਕਰਦੇ ਆ ਇਹਦੀ ਬਿਜ਼ਨਸ।
ਹੂੰ।
ਇਹਨੂੰ ਆਪਦਾ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਜਦੋਂ ਇਹ ਵੱਡੀਆਂ ਹੋ ਜਾਂਦੀਆਂ ਡੇਕਾਂ, ਪਪੂਲਰ, ਇਹਨਾਂ ਨੂੰ ਵੱਢ ਕੇ ਉਹ ਵੇਚ ਦਿੰਦੇ ਨੇ, ਫਿਰ ਹੋਰ ਨਵੇਂ ਉੱਗ ਆਉਂਦੇ ਨੇਗੇ।
ਹੂੰ। ਹੂੰ।
ਇਹ ਜਿਹੜਾ ਆਲ੍ਹਣਾ ਬਣਦਾ, ਇਹ ਡ- ਡੇਕ ਦਾ ਬਣਦਾ ਗਾ।
ਅੱਛਾ।
ਡੇਕ ਬ- ਬਰਮਾ ਡੇਕ, ਉਹ ਛਤਰੀ ਵਾਲੀ ਡੇਕ ਨਹੀਂ, ਉਹ ਤਾਂ ਆਪਣੀ ਵਿਰਾਸਤ ਹੈਗੀ ਛਤਰੀ ਵਾਲੀ ਡੇਕ ਤਾਂ।
ਹੂੰ। ਹੂੰ।
ਇਹ ਬਰਮਾ ਡੇਕ ਦਾ ਬਣਦਾ, ਜਿਹੜੀ ਲੰਬੀ ਜਾਂਦੀ ਹੈ ਸਿੱਧੀ ਤਾਹਾਂ ਸਫੈਦੇ ਵਾਂਗੂ, ਉਹਦਾ ਬਣਦਾ ਇਹ ਆਲ੍ਹਣਾ।
ਹੂੰ। ਹੂੰ।
ਉਹ ਆ ਵਿਰਾਸਤੀ ਦਰਖਤਾਂ ਨੂੰ ਪੱਟ ਕੇ ਵੱਢ ਕੇ ਨਹੀਂ ਇਹ ਬਣਾਉਂਦੇ।
ਅੱਛਾ। ਨਹੀਂ, ਇੱਕ ਗੱਲ ਇਹ ਆ, ਆਪਾਂ ਉਹਦੇ ਵੀ ਚਰਚਾ ਕੀਤੀ ਸੀ ਵੀ ਆਹ ਅ, ਰੁੱਖਾਂ ਤੇ ਆਲਣੇ ਨਹੀਂ ਬਣਾਉਂਦੇ, ਰੁੱਖ ਲਾਉਣੇ ਚਾਹੀਦੇ ਆ ਨਾ।
ਹੂੰ। ਰੁੱਖ ਮੈਂ ਕਦੋਂ ਕਹਿਣਾ ਵੀ ਨਹੀਂ ਲਾਉਣੇ ਚਾਹੀਦੇ? ਆਹ ਦੇ ਆਹ ਲੱਗੇ ਹੋਏ ਨੇ, ਮੈਂ ਤੈਨੂੰ ਪਹਿਲਾਂ ਹੀ ਦਿਖਾਤਾ ਵੀ ਦੇਖ ਕਿੰਨੇ ਦਰਖਤ ਲੱਗੇ ਨੇ, ਕਿੰਨਾ ਸੋਹਣਾ ਮਾਹੌਲ ਆ।
ਅੱਛਾ, ਇਹ ਤੇ ਬ- ਇਹ ਤੇ ਪਾਉਂਦੇ ਨਹੀਂ ਚਿੜੀ ਆਲਣਾ?
ਇਹ ਤੇ ਬਈ ਚਿੜੀ ਨਹੀਂ ਆਲ੍ਹਣਾ ਪਾਉਂਦੀ, ਤੁਸੀਂ ਕਿਉਂ ਨਹੀਂ ਇਹ ਚੀਜ਼ ਸਮਝਦੇ ਯਾਰ?
ਅੱਛਾ। ਮੈਂ ਦੇਖੀ ਸੀ ਯਾਰ ਇੱਕ ਵੀਡੀਓ 'ਚ ਪਾਈ ਜਾਂਦੀ ਸੀ।
ਯਾਰ ਕਮਾਲ ਦੀ ਗੱਲ ਆ। ਤੂੰ ਤੂੰ ਮੇਰੇ ਮੇਰੇ ਨਾਲ
ਪਤਾ ਕਿੱਥੇ ਪਾਉਂਦੀ ਸੀ? ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ ਕਿੱਥੇ ਪਾਉਂਦੀ ਸੀ।
ਹਾਂ
ਜਿਵੇਂ ਅਹ, ਆਹ ਦਰਖਤ ਆ ਗਿਆ, ਇੱਕ ਡੇਕ ਸੀ, ਬਰਮਾ ਡੇਕ ਹੀ ਸੀ, ਉਹਦੇ ਨਾਲ ਇੱਥੇ ਆਹਾ ਉਹ ਸੀ।
ਹਾਂ ਹਾਂ। ਸੁਣ ਗੱਲ, ਮੈਂ ਸਮਝ ਗਿਆ ਤੇਰੀ ਗੱਲ, ਮੈਂ ਤੇਰੀ ਗੱਲ ਸਮਝ ਗਿਆ।
ਹਾਂ।
ਜਿਹੜੀ ਤੂੰ ਡੇਕ ਦੀ ਗੱਲ ਕਰਦਾ, ਜਿਵੇਂ ਆਹ ਡਾਹਣਾ ਲਾ ਲਾ, ਉਹ ਡਾਹਣਾ ਉਹਦਾ ਟੁੱਟ ਗਿਆ।
ਹਾਂ। ਹਾਂ। ਹਾਂ।
ਜਦੋਂ ਟੁੱਟ ਗਿਆ, ਨਾਲੋਂ ਸਲਾਂਗੜ ਲਹਿ ਕੇ ਡਿੱਗ ਗਿਆ ਉਹ ਡਾਹਣਾ, ਉਹ ਮਾੜੀ ਮੋਟੀ ਉਹਦੇ ਵਿੱਚ ਖੱਡ ਰਹਿ ਗਈ ਹੋਊਗੀ, ਉਹਦੇ ਵਿੱਚ ਚਿੜੀ ਨੇ ਆਲ੍ਹਣਾ, ਉਹਦੇ ਵਿੱਚ ਆਹ ਡੱਕੇ ਧਰੇ ਹੋਣਗੇ, ਐਂ ਸੀ ਨਾ।
ਹਾਂ ਹਾਂ। ਹਾਂ। ਹਾਂ, ਐਂ ਸੀ, ਐਂ ਸੀ, ਉਹ ਸੁੱਕਿਆ ਪਿਆ ਸੀ ਟਾਹਣਾ।
ਹਾਂ, ਉਹ ਉਹ ਚੀਜ਼ ਆ, ਉਹ ਵੀ ਉਹ ਕੁਦਰਤੀ ਤੌਰ ਤੇ ਉਹਦਾ ਮਾਹੌਲ ਬਣ ਗਿਆ। ਜੇ ਉੱਦਾਂ ਦੀਆਂ ਚੀਜ਼ਾਂ ਹੋਣ ਫਿਰ ਤਾਂ ਆਪਾਂ ਨੂੰ ਲੋੜ ਹੀ ਨਹੀਂ।
ਅੱਛਾ। ਹਾਂ, ਇੱਥੇ ਇੱਥੇ ਬਣਿਆ ਨਹੀਂ
ਨਾ ਇੱਥੇ ਤਾਂ ਕਿੱਥੇ ਆ, ਦਿਖਾ, ਇੱਥੇ ਕੋਈ ਖੱਡ ਹੀ ਨਹੀਂ ਹੈਗੀ। ਆਹ ਨਾ ਦਿਖਾ ਦੇ ਚਿੜੀ ਦਾ ਅਸਲ।
ਮੈਂ ਆਲਣਾ ਬੇਰੀ ਤੇ ਵੀ ਵੇਖਿਆ, ਉਹ ਮੈਂ ਚਿੜੀ ਸੀ ਕੋਈ, ਮੈਨੂੰ ਇਹ ਨਹੀਂ ਪਤਾ ਵੀ ਕਿਹੜੀ ਚਿੜੀ ਸੀ, ਮੈਂ ਦੇਖਿਆ ਉਹਦਾ ਆਲਣਾ ਬੇਰੀ।
ਚਿੜੀ ਦੇਖੀ ਸੀ ਕਹਿਰ ਦੀ ਸੀਗੀ?
ਚਿੜੀ ਤਾਂ
ਛੋਟੀ ਚਿੜੀ ਤਾਂ ਨਹੀਂ ਸੀ ਜਾਂ ਆਲਣਾ ਐ ਜਿਵੇਂ ਬੀਜੜੇ ਦਾ ਆਲਣਾ ਹੁੰਦਾ ਉਵੇਂ ਸੀਗਾ?
ਹਾਂ, ਐਂ ਜੇ ਸੀ ਫੂਸ ਜਿਹਾ ਰੱਖਿਆ ਹੋਇਆ ਸੀ ਉਹਦੇ ਵਿੱਚ, ਆਪਣੇ ਮਲੇ ਦੇ ਵਿੱਚ।
ਉਹ ਮੈਂ ਤੈਨੂੰ ਦੱਸਦਾ, ਉਹ ਤੈਨੂੰ ਦੱਸ ਮੈਂ ਤੈਨੂੰ ਦੱਸ, ਮਲਾ ਜਿਹੜਾ ਹੁੰਦਾ ਨਾ, ਮਲਾ ਹੁੰਦਾ ਸੰਘਣਾ।
ਹਾਂ। ਹਾਂ।
ਬੇਰੀ ਜਿਵੇਂ ਆ ਗਈ, ਬੇਰੀ ਦੀ ਪ੍ਰਜਾਤੀ ਚੋਂ ਮਲਾ ਉਹ, ਪਰ ਇਹ ਤੋਂ ਸੰਘਣਾ ਹੁੰਦਾ ਗਾ।
ਹਾਂ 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 ਹਾਂ। ਹਾਂ।
ਉਹਦੇ ਵਿੱਚ ਜੇ ਉਹ ਜਿਹੜੇ ਤੂੰ ਗੱਲ ਕਰਦਾਗਾ, ਉਹ ਸਿੰਧ ਸਪੈਰੋ ਆ।
ਹਾਂ। ਅੱਛਾ।
ਉਹ ਜਾਂਦੀ ਜਿਹੜੀ ਆਪਣੀ ਘਰੇਲੂ ਚਿੜੀ ਆ ਹੁੰਦੀ ਉਹਦੇ ਵਰਗੀ ਆ, ਪਰ ਉਹ ਘਰੇਲੂ ਚਿੜੀ ਨਹੀਂ, ਉਹ ਸਿੰਧ ਸਪੈਰੋ ਹੁੰਦੀ ਆ, ਜਿਹੜੀ ਖੇਤਾਂ 'ਚ ਬਾਹਰ ਰਹਿੰਦੀ ਹੁੰਦੀ ਹੈਗੀ।
ਹਾਂ ਹਾਂ। ਅੱਛਾ।
ਉਹ ਬਹੁਤ ਘੱਟ ਜਾਂਦੀ ਵੀ ਇੱਕ ਅੱਧਾ ਪਰਸੈਂਟ ਚਾਂਸ ਹੁੰਦੇ ਨੇਗੇ ਵੀ ਉਹ ਮਲੇ ਦੇ ਵਿੱਚ ਆਲਣਾ ਪਾਊਗੀ।
ਹਾਂ ਹਾਂ।
ਉਹ ਵੀ ਮਜਬੂਰੀ ਨਹੀਂ, ਜਦੋਂ ਉਹਨੂੰ ਕਿਤੇ ਸਪੇਸ ਨਹੀਂ ਮਿਲੂਗੀ ਨਾ, ਕੋਈ ਖੱਡ ਨਹੀਂ ਮਿਲੂਗੀ, ਫੇਰ ਕਿਤੇ ਜਾ ਕੇ ਉਹ ਮਲੇ ਦੇ ਵਿੱਚ ਮਲੇ ਦੇ ਵਿੱਚ ਵੀ ਮਲਾ ਉਹ ਪੂਰਾ ਝਾੜ ਹੋਊਗਾ ਪੂਰਾ, ਐ ਕੁਛ ਦਿਖਦਾ ਨਹੀਂ ਹੋਣਾ ਵਿੱਚ ਦੀ।
ਹਾਂ। ਹਾਂ। ਹਾਂ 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 ਹਾਂ
ਹਾਂ, ਉਹਦੇ ਵਿੱਚ ਜਾ ਕੇ ਫੇਰ ਕਿਤੇ ਮਾੜਾ ਮੋਟਾ ਉਹ ਆਪਦਾ ਆਲਣਾ ਪਾਊਗੀ, ਨਹੀਂ ਉਹ ਇੱਕ ਅੱਧਾ ਪਰਸੈਂਟ ਚਾਂਸ ਹੁੰਦੇ ਨੇ।
ਹਾਂ।
ਬਾਕੀ ਜਿਹੜੀ ਤੂੰ ਗੱਲ ਕਰ,
ਨਹੀਂ, ਉਹ ਬਾਲ ਨਾ ਫਿਰ ਠੀਕ ਰਹਿੰਦਾ।
ਨਹੀਂ ਯਾਰ ਉਹ ਸਹੀ ਨਹੀਂ।
ਹਾਂ
ਉਹ ਕਾਰਨ ਕੀ ਹੈ ਨਾ, ਜਦੋਂ ਕੋਈ ਤੇਜ਼ ਹਨੇਰੀਆਂ ਆਉਂਦੀਆਂ ਨੇ, ਤੂਫਾਨ ਆਉਂਦੇ ਨੇ, ਮੀਂਹ ਝੱਖੜ ਆਉਂਦੇ ਨੇਗੇ, ਉਦੋਂ ਉਹਨਾਂ ਦੇ ਵਿੱਚ ਜਿਹੜੇ ਬੋਟ ਆਂਡੇ ਹੁੰਦੇ ਨੇ ਜਾਂ ਛੋਟੇ ਬੱਚੇ ਹੁੰਦੇ ਨੇ ਹੈ ਨਾ, ਉਹ ਜਦੋਂ ਤੇਜ਼ ਹਨੇਰੀਆਂ ਆਉਂਦੀਆਂ ਨੇਗੀਆਂ, ਤੂਫਾਨ, ਉਹਨਾਂ ਨਾਲ ਡਿੱਗ ਜਾਂਦੇ ਆ।
ਹਾਂ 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 ਹਾਂ। ਅੱਛਾ।
ਕਈ ਵਾਰ ਤਾਂ ਉਹ ਬੱਚੇ ਹੋਏ ਹੁੰਦੇ ਨੇ, ਨਿੱਕੇ ਨਿੱਕੇ ਬੱਚੇ ਹੁੰਦੇ ਆ, ਉਹ ਡਿੱਗ ਜਾਂਦੇ ਆ, ਉਹਨਾਂ ਨੂੰ ਕੋਈ ਜਾਨਵਰ ਖਾ ਜਾਂਦਾ ਜਾਂ ਆਪ ਹੀ ਉਹ ਵਿਚਾਰੇ ਪੂਰੇ ਹੋ ਜਾਂਦੇ ਆ।
ਹਾਂ ਹਾਂ।
ਜਾਂ ਫਿਰ ਕਈ ਵਾਰ ਜਦੋਂ ਹਲੇ ਆਂਡੇ ਹੁੰਦੇ ਨੇ ਜਿਹੜੇ, ਉਹ ਡਿੱਗ ਕੇ ਫੁੱਟ ਜਾਂਦੇ, ਜਿਨ੍ਹਾਂ ਚੋਂ ਬੱਚਿਆਂ ਨੇ ਜਨਮ ਲੈਣਾ ਹੁੰਦਾ। ਉਹ ਆਹ ਨੁਕਸਾਨ ਆ ਉਹਦੇ ਵਿੱਚ।
ਅੱਛਾ।
ਅਤੇ ਦੂਜੀ ਗੱਲ ਜਿਹੜੀ ਤੂੰ ਹਮਿੰਗ ਬਰਡ ਵਾਲੀ ਗੱਲ ਕਰਦਾ ਸੀ ਵੀ ਜਿਹੜਾ ਬੀਜੜੇ ਵਾਂਗੂ ਆਲਣਾ ਲੱਗਿਆ ਸੀ, ਉਹ ਤੈਨੂੰ ਮੈਂ ਦਿਖਾਉਣਾ ਗਾ ਉਹ ਚੀਜ਼ ਕੀ ਆ।
ਠੀਕ ਹੈ। ਹਾਂ।
ਉਹ ਪੰਛੀ ਆਪਣਾ,
ਕਿਹੜਾ? ਹਾਂ, ਮੈਂ ਇੱਕ ਇਹ ਵੀ ਦੇਖਿਆ ਸੀ ਵੀ ਲੱਗਿਆ ਹੋਇਆ ਸੀ ਅ, ਉਹ ਕੀ ਕਹਿੰਦੇ ਨੇ, ਬਿਜੜੇ ਵਾਂਗੂ ਸੀ ਉਹਦਾ।
ਹਾਂ ਮੈਂ ਮੈਂ ਬੀਜੜੇ ਬੀਜੜੇ ਵਾਂਗੂ ਲੱਗਦਾ ਸੀ, ਉਹ ਤੈਨੂੰ ਮੈਂ ਦਿਖਾਉਣਾ। ਉਹ ਅਸਲ ਦੇ ਵਿੱਚ ਕੀ ਹੈ, ਉਹ ਛੋਟਾ ਜਿਹਾ ਪੰਛੀ ਹੈ, ਐਡਾ ਕੁ, ਬਿਲਕੁਲ ਐਡਾ ਕੁ।
ਹਾਂ। ਅੱਛਾ।
ਦੋ ਰੰਗ ਦੋ ਹੁੰਦੇ ਨੇ ਉਹ, ਦੋ ਤਰ੍ਹਾਂ ਦੇ ਹੁੰਦੇ ਨੇ ਉਹਦੇ ਰੰਗ।
ਅੱਛਾ।
ਉਹ ਰਸ ਜਿਹੜਾ ਆਪਣਾ ਹੁੰਦਾ ਗਾ ਫੁੱਲਾਂ ਦਾ ਰਸ, ਉਹਨਾਂ 'ਤੇ ਡਿਪੈਂਡ ਆ।
ਹਾਂ।
ਜੇ ਉਹਨਾਂ ਨੂੰ ਰਸ ਮਿਲੂ ਤਾਂ ਉਹ ਜਿਉਂਦੇ ਰਹਿਣਗੇ, ਤਾਂ ਉਹਨਾਂ ਦੀ ਪ੍ਰਜਾਤੀ ਬਚੀ ਰਹੂਗੀ, ਠੀਕ ਹੈ।
ਅੱਛਾ। ਹਾਂ। ਅੱਛਾ।
ਅਤੇ ਦੂਜੀ ਗੱਲ, ਉਹਨਾਂ ਨੂੰ ਮਟੀਰੀਅਲ ਵੀ ਚਾਹੀਦਾ ਗਾ ਆਲ੍ਹਣਾ ਬਣਾਉਣ ਦੇ ਲਈ, ਠੀਕ ਹੈ।
ਹਾਂ। ਅੱਛਾ।
ਅਤੇ ਉਹ ਹੁੰਦਾ ਹਮਿੰਗ ਬਰਡ ਹੁੰਦਾ, ਉਹਨੂੰ ਤੂੰ ਆਪਣੇ ਲੱਖ ਆਲ੍ਹਣੇ ਲਾ ਦੇ ਆਹ ਨਹੀਂ ਆਊਗਾ ਉਹ।
ਹਾਂ।
ਉਹ ਆਹ ਦੇਖ, ਆਹੀ ਆਲ੍ਹਣਾ ਸੀਗਾ, ਆਹੀ ਸੀ ਨਾ, ਦੇਖ ਇਹ ਹਮਿੰਗ ਬਰਡ ਆ, ਠੀਕ ਆ।
ਅੱਛਾ। ਹਾਂ, ਆਹੀ ਸੀ। ਹਾਂ, ਇਹੀ। ਅੱਛਾ।
ਆਹ ਦੇਖ ਕਿੰਨੀ ਬਰੀਕੀ ਦੇ ਨਾਲ ਇਹਨੇ ਤਿਆਰ ਕੀਤਾ ਹੋਇਆ ਆਲ੍ਹਣਾ।
ਅੱਛਾ, ਇਹ ਬੰਦੇ ਨੇ ਨਹੀਂ ਬਣਾਇਆ?
ਨਾ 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 ਨਾ, ਇਹ ਇਹਨੇ ਕੁਦਰਤੀ ਤੌਰ 'ਤੇ ਇਹਨੂੰ ਇੰਨਾ ਕੁ ਹੁਨਰ ਹੈਗਾ, ਇਹ ਆਪਦਾ ਆਲ੍ਹਣਾ ਆਪ ਤਿਆਰ ਕਰ ਸਕਦਾ ਗਾ।
ਹੂੰ। ਅੱਛਾ।
ਹੁਣ ਤੈਨੂੰ ਹੋਰ ਦੱਸਦਾ, ਜਿਹੜੀ ਆਪਣੀ ਸਿੰਧ ਸਪੈਰੋ ਹੁੰਦੀ ਆ ਜਾਂ ਘਰੇਲੂ ਚਿੜੀ ਹੁੰਦੀ ਆ, ਹਾਊਸ ਸਪੈਰੋ, ਆਹ ਨਹੀਂ ਪੈਪ ਆਹ ਦੀ, ਇਹ ਆਹ ਹਨਾ, ਇਹਨਾਂ ਦੇ ਵਿੱਚ ਵੀ ਆਲਣਾ ਪਾ ਲੈਂਦੀ ਆ ਮਜਬੂਰੀ ਨੂੰ, ਕਿਉਂਕਿ ਜਦੋਂ ਉਹਨਾਂ ਦੀਆਂ ਚੀਜ਼ਾਂ ਉਹਨਾਂ ਨੂੰ ਵਾਸਤੇ ਰਹੇ ਹੀ ਨਹੀਂ ਕੁਛ, ਖੁੱਡਾਂ ਨਹੀਂ ਰਹੀਆਂ ਉਹਨਾਂ ਵਾਸਤੇ, ਇਹ ਇਹਨਾਂ ਦੇ ਵਿੱਚ ਵੀ ਆਲਣਾ ਪਾ ਲੈਂਦੀ ਆ।
ਹਾਂ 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 ਹਾਂ। ਹਾਂ। ਅੱਛਾ। ਹਾਂ ਹਾਂ। ਅੱਛਾ।
ਹਾਂ, ਤੇ ਇੱਕ ਤੁਹਾਨੂੰ ਹੋਰ ਦੱਸਦਾ ਚਿੜੀ ਵਾਸਤੇ ਆ ਇਦਾਂ ਦੇ ਨਾ ਕੁੱਜੇ ਲਾ ਦਿਓ।
ਠੀਕ ਆ। ਹਾਂ। ਹਾਂ।
ਨਹੀਂ ਤੁਸੀਂ ਆਹ ਚੀਜ਼ ਉਹ ਕਰ ਸਕਦੇ, ਤੌੜੇ ਵੱਡੇ ਹੁੰਦੇ ਆ ਨਾ, ਇਹੋ ਜਿਹੇ ਛੋਟੇ ਕੁੱਜੇ ਲਾ ਦਿਓ।
ਹਾਂ। ਹਾਂ। ਅੱਛਾ, ਇਹ ਵੀ ਲੈ ਲੈਣੀ ਆ।
ਮੈਂ ਕਹਿਣਾ ਬਹੁਤ ਘੈਂਟ ਚੀਜ਼ ਆ ਚਿੜੀਆਂ ਵਾਸਤੇ ਇਹ, ਜਿਹੜੀਆਂ ਆਪਣੀਆਂ ਛੋਟੀਆਂ ਘਰੇਲੂ ਚਿੜੀਆਂ ਨੇ।
ਅੱਛਾ, ਫਿਰ ਤਾਂ ਇਸ ਹਿਸਾਬ ਨਾਲ ਮੈਂ ਗਲਤ ਪ੍ਰਚਾਰ ਸੁਣ ਲਿਆ ਹਨਾ।
ਜਾਂ ਤੂੰ ਗਲਤ ਪ੍ਰਚਾਰ ਸੁਣ ਲਿਆ। ਤੈਨੂੰ ਇੱਕ ਚੀਜ਼ ਹੋਰ ਦਿਖਾਉਣਾ, ਜਿਹੜੀ ਤੂੰ ਦਹਾਈ ਪਾਉਣਾ ਹੁੰਦਾ ਵੀ ਦਰਖਤ ਲਾਓ, ਤੇ ਤੂੰ ਵੀ ਤੇ ਤੇਰੇ ਵਰਗੇ ਹੋਰ ਬਥੇਰੇ।
ਹਾਂ। ਨਹੀਂ, ਦਰਖਤ ਤਾਂ ਲਾਉਣੇ ਫਿਰ ਮਾੜੀ ਗੱਲ ਹੈ ਵੈਸੇ।
ਮੇਰੀ ਗੱਲ ਤਾਂ ਸੁਣ ਲਾ ਤੁਸੀਂ, ਮੈਂ ਕਦੋਂ ਕਹਿਣਾ ਯਾਰ ਮਾੜੀ ਗੱਲ ਆ।
ਹਾਂ।
ਹੁਣ ਤੂੰ ਘਰੇ ਫਿਰਦਾ, ਮੇਰੇ ਕਿੰਨੇ ਦਰਖਤ ਲੱਗੇ ਹੋਏ ਨੇਗੇ।
ਹਾਂ ਹਾਂ
ਤੁਸੀਂ ਇੱਕ ਤੂੰ ਵੀ ਕਹਿਣਾ ਹੁੰਦਾ ਬਾਹਲਾ ਆ, ਤੇਰੇ ਤੇਰੇ ਵਰਗੇ ਵਿਦਵਾਨ ਵੀ ਕਹਿੰਦੇ ਹੁੰਦੇ ਨੇ ਵੀ ਦਰਖਤ ਲਾਓ, ਆਲਣੇ ਇਹ ਆਪ ਬਣਾ ਲੈਣਗੇ।
ਹਾਂ ਹਾਂ।
ਪਹਿਲਾਂ ਆਹ ਦਿਖਾ, ਬੂਟੇ ਦਿਖਾ ਦੇ ਸਾਰੇ, ਦੇਖ ਲੈ, ਨਾਲੇ ਤੂੰ ਦੇਖ ਲੈ, ਨਾਲੇ ਦਿਖਾ ਦੇ ਸਾਰਿਆਂ ਨੂੰ।
ਹਾਂ। ਨਹੀਂ, ਇਹ ਤਾਂ ਦੇਖ ਲਏ ਸੀ।
ਦੇਖ ਲੈ, ਆ ਜਾ ਹੁਣ, ਹੁਣ ਮੇਰੇ ਕੋਲ, ਹੁਣ ਆ ਜਾ ਮੇਰੇ ਕੋਲ ਆ ਜਾ।
ਹਾਂ। ਕੀ ਕਹਿੰਦਾ ਸੀ ਦਿਖਾਉਣਾ? ਹਾਂ।
ਦਰਖਤ ਦੇਖ ਲਿਆ ਨਾ,
ਹਾਂ।
ਆਹ ਵੇਖ,
ਇਹ ਕੀ ਆ?
ਆਹ ਦੇਖ, ਆਹ ਘਾਹ ਫੂਸ ਲੌਂਕੀ ਜਾਂਦਾ ਨਾ, ਇਹਦੇ ਵਿੱਚ ਚਿੜੀ ਰਹਿੰਦੀ ਹੈਗੀ।
ਹਾਂ। ਅੱਛਾ।
ਹਾਂ, ਆ ਆਹ ਦੇਖ, ਹੁਣ ਆਹ ਮੇਰੇ ਕੋਲ ਆ, ਠੀਕ ਹੈ, ਇਹ ਖਾਲੀ ਹੈ ਨਾ।
ਹਾਂ। ਹਾਂ।
ਉਹ ਕੀ ਹੈ, ਏਸੀ ਵਾਸਤੇ ਲੱਗਿਆ ਹੋਇਆ ਨਾ, ਏਸੀ ਦਾ ਗਾ।
ਹਾਂ ਹਾਂ ਹਾਂ।
ਤੇ ਇਹਦੇ ਵਿੱਚ ਚਿੜੀ ਨੇ। ਹੁਣ ਹੁਣ ਦੇਖ ਲਾ, ਤੁਸੀਂ ਦਹਾਈਆਂ ਪਾ ਦਿੰਦੇ ਹੋ ਵੀ ਯਾਰ ਦਰਖਤ ਲਾਓ, ਦਰਖਤ ਲਾਓ, ਆਪੇ ਆਲਣੇ ਬਣਾ ਲੈਣਗੇ।
ਹਾਂ। ਹਾਂ।
ਇੰਨੇ ਦਰਖਤ ਨੇ, ਚਿੜੀ ਨੇ ਇੱਥੇ ਕਾਹਤੋਂ ਆਲਣਾ ਪਾਇਆ, ਦਰਖਤਾਂ ਨੇ ਕਾਹਤੋਂ ਨਹੀਂ ਪਾਇਆ?
ਨਹੀਂ, ਗੱਲ ਇਹ ਨਹੀਂ ਆ, ਅਸੀਂ ਤਾਂ ਇਹ ਕਹਿੰਦੇ ਵੀ ਦਰਖਤ ਲਾਉਣੇ ਜ਼ਰੂਰੀ ਹੈ, ਤੁਸੀਂ ਵੀ ਇਹ ਗੱਲ ਮੰਨਦੇ ਹੋ?
ਯਾਰ ਮੈਂ ਕਹਿਣਾ ਜੇ ਜ਼ਰੂਰੀ ਨਾ ਹੁੰਦੇ ਮੈਂ ਇੰਨੇ ਦਰਖਤ ਕਿਉਂ ਲਾਉਂਦਾ?
ਅੱਛਾ।
ਮੈਂ ਘਰੇ ਬੋਹੜ, ਪਿੱਪਲ, ਬੇਰੀ ਸਾਰਾ ਕੁਛ ਲਾਈ ਬੈਠਾ ਹੈਗਾ, ਮੈਂ ਕਿਉਂ ਲਾਉਂਦਾ ਇਹ ਦਰਖਤ, ਮੈਨੂੰ ਦੱਸ।
ਅੱਛਾ ਅੱਛਾ। ਨਹੀਂ, ਫਿਰ ਇਹ ਗੱਲ ਆ ਵੀ ਇਹ ਲਾਉਣੇ ਸਹੀ ਆ।
ਇਹ ਲਾਉਣੇ ਸਹੀ ਆ, ਉਦੋਂ ਤੱਕ ਸਹੀ ਆ ਜਦੋਂ ਤੱਕ ਆਪਾਂ ਨੂੰ ਇਹਨਾਂ ਨੂੰ ਪੰਛੀਆਂ ਨੂੰ ਕੁਦਰਤੀ ਇਹਨਾਂ ਦੀਆਂ ਰੱਖਾਂ ਨਹੀਂ ਮਿਲ ਜਾਂਦੀਆਂ ਪਹਿਲਾਂ ਵਾਂਗੂ।
ਹੂੰ। ਹਾਂ।
ਪਹਿਲਾਂ ਵਾਂਗੂ ਕੁਦਰਤੀ ਮਾਹੌਲ ਜਿਹੜਾ ਹੁੰਦਾ ਸੀ, ਆਪਣੇ ਘਰਾਂ ਦੇ ਵਿੱਚ ਰਹਿੰਦੀਆਂ ਸੀ, ਟਿੱਬਿਆਂ ਦੇ ਵਿੱਚ ਪੰਛੀ ਰਹਿੰਦੇ ਸੀ ਖੁੱਡਾਂ ਵਾਲੇ।
ਹਾਂ।
ਜੋ ਇਹ ਇਹ ਸਿਰਫ ਨਾ ਇੱਕ ਚੀਜ਼ ਹੋਰ ਸਮਝ, ਇਹ ਸਿਰਫ ਹੈਗਾ ਖੁੱਡਾਂ ਵਾਲੇ ਪੰਛੀਆਂ ਵਾਸਤੇ ਜਿਹੜੇ ਖੁੱਡਾਂ 'ਚ ਰਹਿੰਦੇ ਸੀਗੇ।
ਹਾਂ। ਹਾਂ। ਹਾਂ।
ਆਹ ਹੁਣ ਚਿੜੀ ਦੀ ਤੂੰ ਇਹ ਦੇਖ ਵੀ ਕੀ ਮਜਬੂਰੀ ਹੋਈ ਵਿਚਾਰੀ ਦੀ ਵੀ ਜਿਹਨੂੰ ਇੱਥੇ।
ਹਾਂ।
ਇਹ ਤਾਂ ਕਰਕੇ ਖੁੱਡਾਂ ਵਾਲੇ ਪੰਛੀਆਂ ਵਾਸਤੇ ਜ਼ਰੂਰੀ ਆ, ਇਹ ਆਪਾਂ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਦਰਖਤ ਵੀ ਲਾਉਣੇ ਚਾਹੀਦੇ ਨੇ, ਇਹ ਵੀ ਜ਼ਰੂਰੀ ਨੇ।
ਹਾਂ।
ਅਤੇ ਦੂਜੀ ਗੱਲ, ਜੇ ਕਿਤੇ ਤੇਰੇ ਮਨ ਦੇ ਵਿੱਚ ਇਹ ਜਾਵੇ ਹੈ ਨਾ ਵੀ ਤੂੰ ਪਤਾ ਨਹੀਂ ਆਪ ਹੀ ਉਹ ਕਰਤਾ, ਵੀ ਆਪ ਹੀ ਘਾਹ ਫੂਸ ਜਾਣਾ ਲਮਕਾਤਾ ਹੋਵੇ, ਤੈਨੂੰ ਮੈਂ ਵੀਡੀਓ ਦਊਂ ਵੀ ਇੱਥੋਂ ਚਿੜੀ ਇਹ ਬਣਾਈ ਜਾਂਦੀ ਇੱਥੇ ਬੈਠੀ ਹੈਗੀ, ਅਤੇ ਉਹ ਵੀਡੀਓ।
ਹਾਂ। ਹਾਂ। ਅੱਛਾ। ਉਹ ਮੈਨੂੰ ਲੱਗਦਾ ਆ ਤਾਂ ਨਹੀਂ ਫਿਰਦੀ।
ਹਾਂ, ਆਓ ਦੇਖ, ਆਓ ਫਿਰਦੀ ਹੈ, ਆਹ ਬੈਠੀ ਅਮਲਤਾਸ 'ਤੇ।
ਹਾਂ। ਅੱਛਾ, ਫਿਰ ਆਪਾਂ ਲਾਈਵ ਹੀ ਦੇਖਾਂਗੇ।
ਆ ਲਾਈਵ ਵੀ ਦੇਖ ਲਈ, ਮੈਂ ਤੈਨੂੰ ਵੀਡੀਓ ਵੀਡੀਓ ਵੀ ਦਊਂ ਤੈਨੂੰ, ਤੂੰ ਵੀਡੀਓ ਵੀ ਦੇਖ ਲਈ।
ਹਾਂ। ਨਹੀਂ, ਲਾਈਵ ਆਪਾਂ ਵੀਡੀਓ ਤਾਂ ਐਡਿਟ ਵੀ ਕਰ ਸਕਦਾ, ਮੈਂ ਲਾਈਵ ਦੇਖੂੰ।
ਦੇਖ ਲੈ ਯਾਰ, ਕਮਾਲ ਦੀ ਗੱਲ ਆ, ਕੋਈ ਨਾ ਲਾਈਵ ਦੇਖ ਲਾ, ਬੈਠਾ ਰਹਿ, ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਆ ਬੈਠਾ।
ਠੀਕ ਆ।
ਨਹੀਂ, ਅੱਜ ਫਿਰ ਹੱਲ ਤਾਂ ਕਰਕੇ ਹੀ ਜਾਵਾਂਗੇ।
ਮੈਂ ਕਿਹਾ ਯਾਰ ਮੈਂ ਤੇ ਤੁਹਾਡਾ ਭੁਲੇਖਾ ਕੱਢਣਾ ਮੈਂ ਤਾਂ।
ਅੱਛਾ।
ਹਾਂ, ਮੈਂ ਤਾਂ ਮੇਰੇ ਤਾਂ ਕੀ ਆ, ਮੈਂ ਤਾਂ ਨਿੱਤ ਆਹ ਕੰਮ ਇਹੀ ਕੰਮ ਹੀ ਹੈ ਯਾਰ, ਬਾਰਾਂ ਮਹੀਨੇ ਤੀਹ ਦਿਨ ਇਸ ਤਾਂ ਕੰਮ ਹੀ ਇਹ ਕਰਨਾ ਗਾ।
ਹਾਂ,
ਅਸੀਂ ਤਾਂ ਇਹਨਾਂ ਨੂੰ ਬਚਾਉਣ ਦੇ ਲਈ ਜਿਹੜੇ ਜਿੰਨਾ ਮਾੜਾ ਮੋਟਾ ਕਰ ਸਕਦੇ ਆ।
ਠੀਕ ਆ। ਨਹੀਂ, ਤੁਹਾਨੂੰ ਹੀ ਕਿਉਂ ਫਿਕਰ ਹੈ, ਹੋਰ ਨਹੀਂ ਕੋਈ ਫਿਕਰ ਲੋਕਾਂ ਨੂੰ?
ਇਹ ਬਾਈ ਫਿਕਰ ਜਿਹੜੀ ਗੱਲ ਆ ਹਨਾ, ਤੁਹਾਨੂੰ ਮੈਨੂੰ ਨਹੀਂ ਹੁੰਦਾ, ਤੁਹਾਡੀ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ ਵਿਦਵਾਨਾਂ।
ਹਾਂ। ਹਾਂ।
ਕਿਉਂ ਬਾਈ, ਕਰ ਲਿਆ ਸ਼ੂਟ?
ਹਾਂ, ਮੈਂ ਕੀਤਾ ਸੀ।
ਤੂੰ ਤੂੰ ਕਹਿੰਦਾ ਸੀ ਵੀ ਵੀਡੀਓ ਤੋਂ ਐਡਿਟ ਕਰ ਲਵਾਂਗੇ ਕਰ ਲਾਂਗੇ, ਤੇ ਆਹ ਹੁਣ ਦੇਖ ਲੈ ਤੇਰੇ ਸਾਹਮਣੇ ਆ।
ਨਹੀਂ, ਹਾਂ, ਇਹ ਤਾਂ ਗੱਲ ਹੈਗੀ ਆ, ਮੈਨੂੰ ਵੀ ਯਾਰ ਸਿੱਖਿਆ ਮਿਲ ਗਈ।
ਹਾਂ
ਮੈਂ ਵੀ ਹੁਣ ਐਂ ਆ ਵੀ ਇਹਨਾਂ ਨੂੰ ਟਿਕਾਣੇ ਦਿਆ ਕਰੂੰ ਤੇ ਤਾਂ ਜੋ ਇਹ ਵਿਚਾਰੇ ਆਪਦਾ ਹੱਲ ਕੱਢ ਸਕਣ।
ਹਾਂ, ਨਹੀਂ ਤੂੰ ਤਾਂ ਟਿਕਾਣੇ ਦੇ ਦਿਆ ਕਰੇਗਾ, ਜਿਹੜੇ ਆਹ ਤੇਰੇ ਨਾਲ ਦੇ ਵਿਦਵਾਨ ਨੇ ਹੁਣ ਇਹਨਾਂ ਨੂੰ ਕੀ।
ਹਾਂ, ਉਹਨਾਂ ਨੂੰ ਵੀ ਆਪਾਂ ਸਮਝਾਵਾਂਗੇ।
ਜਿਹੜੀ ਤੂੰ ਗੱਲ ਕਰਦਾ ਸੀ ਨਾ, ਇੱਕ ਤੂੰ ਗੱਲ ਕੀਤੀ ਸੀਗੀ ਵੀ ਤੁਹਾਨੂੰ ਕਿਉਂ ਫਿਕਰ ਹੈਗਾ, ਠੀਕ ਹੈ।
ਹਾਂ, ਨਹੀਂ ਮੈਂ ਤਾਂ ਇਹ ਕਹਿੰਦਾ ਸੀ ਯਾਰ ਵੀ ਇਹਨਾਂ ਨੂੰ ਕੋਈ ਫਾਇਦਾ ਹੁੰਦਾ ਹੋਊ ਹੋਰ।
ਇਹ ਨਹੀਂ ਫਾਇਦਾ ਨਹੀਂ, ਮੈਂ ਤੈਨੂੰ ਦੱਸਦਾ, ਇਹ ਗੁਰੂ ਮਹਾਰਾਜ ਦੀਆਂ ਡਿਊਟੀਆਂ ਹੁੰਦੀਆਂ ਨੇ, ਠੀਕ ਹੈ।
ਹੂੰ। ਨਹੀਂ, ਅੱਜ ਕੱਲ੍ਹ ਫਾਇਦੇ ਤੋਂ ਬਿਨਾਂ ਤਾਂ ਯਾਰ ਕੋਈ ਕੰਮ ਨਹੀਂ ਕਰਦਾ, ਮੈਂ ਤਾਂ ਤਾਂ ਸੋਚਦਾ ਸੀ ਵੀ ਤੈਨੂੰ ਫਾਇਦਾ ਹੁੰਦਾ।
ਹੁਣ ਯਾਰ ਹੁਣ ਤੂੰ ਮੇਰੇ ਨਾਲ ਫਿਰਦਾ ਕਦੋਂ ਦਾ, ਤੂੰ ਮੈਨੂੰ ਦੱਸ ਵੀ ਇਹਦੇ ਵਿੱਚ ਕੀ ਫਾਇਦਾ ਲੱਗਿਆ ਤੈਨੂੰ, ਵੀ ਮੈਨੂੰ ਕੋਈ ਫਾਇਦਾ ਹੋਊਗਾ, ਜਾਂ ਮੇਰੇ ਜਵਾਕਾਂ ਜਵਾਕਾਂ ਨੇ ਘਰ ਬਣਾ ਲਿਆ ਹੋਊ ਇਹਦੇ ਵਿੱਚ, ਜਾਂ ਮੇਰੇ ਮਾਂ ਪਿਓ ਨੇ ਬਣਾ ਲਿਆ ਹੋਊ, ਜਾਂ ਮੇਰੇ ਹੋਰ ਰਿਸ਼ਤੇਦਾਰਾਂ ਨੇ ਬਣਾ ਲਿਆ ਹੋਊਗਾ, ਜਾਂ ਮੈਂ ਰਹਿੰਦਾ ਹੋਊ ਇਹਦੇ ਵਿੱਚ, ਦੱਸ ਮੈਨੂੰ ਫਾਇਦਾ ਕੋਈ ਇਹਦੇ ਵਿੱਚ?
ਹਾਂ। ਹੂੰ। ਹੂੰ।
ਇਹ ਪਤਾ ਗੁਰੂ ਮਹਾਰਾਜ ਦੀ ਲੱਗੀ ਵੀ ਆ ਡਿਊਟੀ, ਗੁਰੂ ਮਹਾਰਾਜ ਨੇ ਡਿਊਟੀ ਲਾਈ ਹੈਗੀ। ਜਿਵੇਂ ਹੁਣ ਤੁਹਾਡੀ ਡਿਊਟੀ ਲੱਗੀ ਆ ਵਿਦਵਾਨਾਂ ਦੀ, ਵੀ ਜੇ ਕੋਈ ਕੰਮ ਕਰਦਾ ਚਾਹੇ ਉਹ ਚੰਗਾ ਕਰਦਾ ਚਾਹੇ ਮਾੜਾ, ਤੁਹਾਡੀ ਜਿਹੜੀ ਡਿਊਟੀ ਲੱਗੀ ਵੀ ਹੈਗੀ ਉਹ ਡਿਊਟੀ ਇਹ ਹੈਗੀ ਵੀ ਤੁਸੀਂ ਜੇ ਕੋਈ ਵੀ ਕੰਮ ਕਰਦਾ, ਚਾਹੇ ਉਹ ਚੰਗਾ ਕਰਦਾ ਚਾਹੇ ਉਹ ਮਾੜਾ ਕਰਦਾ, ਤੁਸੀਂ ਉਹ ਕੰਮ ਦੀ ਤਹਿ ਤੱਕ ਨਹੀਂ ਜਾਣਾ, ਤੁਸੀਂ ਸਿਰਫ ਆਪਦੀ ਵਿਦਵਾਨੀ ਘੋਟਣੀ ਆ, ਵੀ ਉੱਥੇ ਆਪਦੀ ਹਾਲਾ ਲਾਲਾ ਕਰਵਾਉਣੀ ਆ ਵੀ ਇਹ ਆਏਂ ਆ, ਇਹ ਵੋ ਆ, ਇਹ ਆਏ ਉਹ ਆ, ਠੀਕ ਹੈ।
ਹਾਂ। ਹੂੰ। ਹਾਂ।
ਵੀ ਹੁਣ ਐਂ ਹਰ ਇੱਕ ਇਨਸਾਨ ਦੀ ਗੁਰੂ ਮਹਾਰਾਜ ਨੇ ਡਿਊਟੀ ਲਾਈ ਵੀ ਆ। ਹੁਣ ਜਿਵੇਂ ਸਾਡੀ ਡਿਊਟੀ ਲਾਈ ਵੀ ਹੈਗੀ ਆਹ ਕੰਮ 'ਤੇ ਹੈ ਨਾ, ਵੀ ਅਸੀਂ ਇਹਨਾਂ ਵਾਸਤੇ ਸਾਡਾ ਉਹਨਾਂ ਨੇ ਉਹ ਕੀਤਾ ਹੋਇਆ, ਗੁਰੂ ਮਹਾਰਾਜ ਦੀ ਡਿਊਟੀ ਹੈਗੀ ਵੀ ਭਾਈ ਤੁਸੀਂ ਆਹ ਚੀਜ਼ ਕਰਨੀ ਆ, ਪੰਛੀਆਂ ਵਾਸਤੇ ਰੁੱਖ ਲਾਉਣੇ ਆ, ਪੰਛੀਆਂ ਵਾਸਤੇ ਆ ਰਹਿਣ ਬਸੇਰੇ ਲਾਉਣੇ ਆ, ਬਸ ਇਹ ਇੱਦਾਂ ਹੁੰਦਾ ਗਾ।
ਹੂੰ। ਹੂੰ। ਹੂੰ।
ਸੋ ਵਿਦਵਾਨੀ ਨਾ ਘੋਟਿਆ ਕਰੋ। ਅਖੀਰ 'ਤੇ ਮੈਂ ਫੇਰ ਇਹੀ ਗੱਲ ਕਹਿਣਾ ਗਾ।
ਨਹੀਂ, ਬਸ ਹੁਣ ਆਪਾਂ ਅੱਜ ਤੋਂ ਬਾਅਦ ਆਪਾਂ ਇਹ ਗੱਲ ਨਹੀਂ ਕਹਾਂਗੇ ਕਦੇ ਵੀ ਵੀ ਤੁਸੀਂ ਆਲਸੀ ਬਣਾ ਤੇ।
ਹੂੰ ਹੂੰ।
ਧੰਨਵਾਦ ਤੁਹਾਡਾ ਵੀ ਤੁਸੀਂ ਵਧੀਆ।